ਅੰਮ੍ਰਿਤਸਰ ਕੰਪਨੀ ਬਾਗ ਦੇ ਵਿੱਚ ਵਕੀਲਾਂ ਵੱਲੋਂ ਕੀਤੀ ਗਈ ਪ੍ਰੈਸ ਵਾਰਤਾ, ਪੀੜਤ ਪਰਿਵਾਰ ਨੂੰ ਇਨਸਾਫ ਦਿਲਾਉਣ ਦੀ ਕੀਤੀ ਜਾ ਰਹੀ ਹੈ ਕੋਸ਼ਿਸ਼। ਕੁਝ ਦਿਨ ਪਹਿਲਾਂ ਹੀ ਇੱਕ ਲੜਕੀ ਦੀ ਮੌਤ ਹੁੰਦੀ ਹੈ ਅਤੇ ਪਰਿਵਾਰਿਕ ਮੈਂਬਰਾਂ ਦਾ ਕਹਿਣਾ ਹੈ ਕਿ ਉਸਨੇ ਆਤਮ ਹੱਤਿਆ ਨਹੀਂ ਕੀਤੀ, ਉਸ ਨੂੰ ਜਾਨੋਂ ਮਾਰਿਆ ਗਿਆ ਹੈ। ਉਸ ਨੂੰ ਲੈ ਕੇ ਹੀ ਅੱਜ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਵਿੱਚ ਵਕੀਲਾਂ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਹੈ ਅਤੇ ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਇਹ ਕਹਿਣਾ ਹੈ ਵਕੀਲਾਂ ਦਾ। ਉੱਥੇ ਹੀ ਪੀੜਤ ਪਰਿਵਾਰ ਰੋਂਦਾ ਹੋਇਆ ਨਜ਼ਰ ਆਇਆ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮਨਜਿੰਦਰ ਸਿੰਘ ਸੰਧੂ ਐਡਵੋਕੇਟ ਹੈ ਜੀ। ਸਭ ਤੋਂ ਪਹਿਲਾਂ ਮੈਂ ਜੋ ਬੀਤੇ ਦਿਨ ਹੋਏ ਇੱਕ ਘਟਨਾ ਬਾਰੇ, ਜੋ ਕਿ ਬੜੀ ਦੁਖਦਾਈ ਘਟਨਾ ਹੈ ਜੀ, ਉਹਦੇ ਬਾਰੇ ਮੈਂ ਪਹਿਲਾਂ ਦੱਸਣਾ ਚਾਹਾਂਗਾ ਕਿ ਕੀ ਫੈਕਟਸ ਹੈ ਜੀ ਉਹਦੇ। ਇੱਕ ਬੱਚੀ ਹੈ ਜੀ 17 ਸਾਲ ਦੀ, ਆ ਫੋਟੋ ਹੈ ਜੀ ਉਹਦੀ, ਜੋ ਕਿ ਕੰਮ ਕਰਦੀ ਹੈ ਇੱਕ ਸ਼ਹਿਰ ਦੇ ਬੜੇ ਵੱਡੇ ਰਈਸ ਹੈਗੇ ਆ ਜੀ, ਹੋਟਲ ਹੈਗਾ ਉਹਨਾਂ ਦਾ, ਹੋਟਲ ਮੋਹਨ, ਉਹਨਾਂ ਦੇ ਘਰ, ਠੀਕ ਹੈ ਜੀ। ਇਹ ਘਟਨਾ ਹੈਗੀ ਹੈ ਜੀ 23 ਅਗਸਤ 2025 ਦੀ। ਇਸ ਘਟਨਾ ਵਿੱਚ ਕੀ ਹੋਇਆ ਜੀ, 22 ਅਗਸਤ 2025 ਨੂੰ ਸ਼ਾਮ ਨੂੰ ਬੱਚੀ ਨੇ ਆਪਣੇ ਘਰਦਿਆਂ ਨਾਲ ਚੰਗੀ ਭਲੀ ਗੱਲ ਕੀਤੀ ਹੈ ਜੀ, ਚੰਗੇ ਭਲੀ ਵੀਡੀਓ ਕਾਲ ਤੇ ਹੱਸ ਖੇਡ ਕੇ ਗੱਲ ਕੀਤੀ ਹੈ ਜੀ। ਤੇ 23 ਅਗਸਤ 2025 ਨੂੰ ਸਵੇਰੇ 11 ਵਜੇ ਉਹਨਾਂ ਦੇ ਘਰਦਿਆਂ ਨੂੰ 11 ਵਜੇ ਕਾਲ ਆਉਂਦੀ ਹੈ ਜੀ ਕਿ ਤੁਹਾਡੀ ਬੇਟੀ ਦਰਵਾਜ਼ਾ ਨਹੀਂ ਖੋਲ੍ਹ ਰਹੀ ਅੰਦਰੋਂ, ਉਹ ਸਾਡੇ ਜਵਾਬ ਨਹੀਂ ਦੇ ਰਹੀ, ਸਾਡੇ ਕਾਲ ਦਾ ਜਵਾਬ ਨਹੀਂ ਦੇ ਰਹੀ। ਤੇ ਉੱਥੇ ਕੀ ਹੁੰਦਾ ਉਸ ਸਮੇਂ? ਉਸ ਸਮੇਂ ਸਰ ਜਦੋਂ ਆ ਕੇ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ ਤੇ ਅੱਗੇ ਦੱਸਿਆ ਜਾਂਦਾ ਸਾਨੂੰ ਕਿ ਉਸਨੇ ਸੁਸਾਈਡ ਕਰਕੇ, ਲਟਕੀ ਹੋਈ ਸੀ, ਸੁਸਾਈਡ ਕਰਕੇ ਆਪਣੀ ਜਾਨ ਦੇ ਦਿੱਤੀ। ਹੁਣ ਬੜੀ ਹੈਰਾਨੀ ਵਾਲੀ ਗੱਲ ਹੈ ਜੀ ਕਿ ਆਪਾਂ ਪਹਿਲਾਂ ਦਰਵਾਜ਼ੇ ਖੋਲ੍ਹਣ ਬਾਰੇ ਨਹੀਂ ਗਏ, ਆਪਾਂ ਉਹਦੇ ਘਰਦਿਆਂ ਨੂੰ ਇਤਲਾਹ ਕੀਤਾ। ਸੈਕੰਡਲੀ ਸਰ, ਸੈਕੰਡਲੀ ਇੱਕ ਬਹੁਤ ਹੀ ਜ਼ਿਆਦਾ ਗਲਤ ਗੱਲ ਜੋ ਹੋਈ ਹੈ ਜੀ, ਫਿਰ ਉਸ ਕੁੜੀ ਨੂੰ ਬਿਨਾਂ ਪੁਲਿਸ ਇਨਵੋਲਵ ਕੀਤਿਆਂ, ਬਿਨਾਂ ਪੁਲਿਸ ਕੰਪਲੇਂਟ ਦੇ, ਬਿਨਾਂ ਕੋਈ ਪੁਲਿਸ ਨੂੰ ਇਤਲਾਹ ਕੀਤਿਆਂ ਦੋ ਪੁਲਿਸ ਵਾਲੇ ਜਾਂਦੇ ਆ, ਜਿਹਦਾ ਨਾਮ ਨਹੀਂ ਮੈਨੂੰ ਪਤਾ ਜੀ, ਨਾਲ ਪ੍ਰਾਈਵੇਟ ਬੰਦੇ ਜਾਂਦੇ ਆ ਸ਼ਮਸ਼ਾਨ ਘਾਟ ਉਹਦੀ ਚਿਤਾ ਨੂੰ ਜਲਾਉਣ ਲਈ। ਉੱਥੇ ਉਹਨਾਂ ਦੇ ਪਰਿਵਾਰ ਨੂੰ ਵੀ ਲੈ ਕੇ ਆਇਆ ਜਾਂਦਾ ਹੈ। ਉਹਦਾ ਪਰਿਵਾਰ ਉੱਥੇ ਰੋਣ ਡਿਆ ਹੁੰਦਾ ਹੈ ਕਿ ਆਪਾਂ ਸਾਡੀ ਬੇਟੀ ਨੂੰ ਨਾ ਜਲਾਓ। ਪਰਿਵਾਰ ਬਾਅਦ ਚੋਂ ਸੜਕ ਤੇ ਆ ਜਾਂਦਾ ਹੈ ਜੀ ਹੈਲਪ ਮੰਗਣ ਲਈ ਕਿ ਕਿਉਂ ਜ਼ਬਰਦਸਤੀ ਜਲਾ ਰਹੇ ਆ। ਉਹਦੇ ਤੋਂ ਬਾਅਦ ਜੀ ਇੱਕ ਗੱਡੀ ਰੁਕਦੀ ਹੈ ਉੱਥੇ, ਸਾਡੇ ਸੰਜੀਵ ਪ੍ਰਧਾਨ ਜੀ ਹੈਗੇ ਆ, ਜਿਹੜੇ ਐਸਸੀ ਵਿੰਗ ਦੇ ਪ੍ਰਧਾਨ ਹੈਗੇ ਆ, ਉਹ ਬੱਚੀਆਂ ਨੂੰ ਰੋਂਦੇ ਹੋਏ ਵੇਖ ਕੇ ਗੱਡੀ ਰੋਕਦੇ ਆ ਤੇ ਸਾਰਾ ਵੇਖਦੇ ਆ ਕਿ ਕੀ ਇੱਥੇ ਹੋਇਆ। ਤੇ ਉੱਥੇ ਇਹ ਪਤਾ ਲੱਗਦਾ ਹੈ ਕਿ ਦੋ ਪੁਲਿਸ ਵਾਲੇ ਨਾਲ ਜਿਹੜੇ ਪ੍ਰਾਈਵੇਟ ਬੰਦੇ ਆ, ਉਹ ਜ਼ਬਰਦਸਤੀ ਉਸ ਚਿਤਾ ਨੂੰ ਜਲਾ ਰਹੇ ਆ।
ਸੈਕੰਡਲੀ, ਜਲਾਨ ਤੋਂ ਬਚਾਉਣ ਲਈ ਉੱਥੇ ਉਹ ਪੁਲਿਸ ਵਾਲੇ ਉੱਥੋਂ ਮੌਕੇ ਤੇ ਫਰਾਰ ਹੋ ਜਾਂਦੇ ਆ ਜੀ, ਸਾਰੇ ਭੱਜ ਜਾਂਦੇ ਆ। ਫਿਰ ਉਸ ਬੋਡੀ ਨੂੰ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਜੀ। ਤੇ ਇਸ ਸਾਰੇ ਸਿਲਸਿਲੇ 'ਚ ਪੁਲਿਸ ਕਿਤੇ ਵੀ ਨਹੀਂ ਆਂਦੀ ਜੀ। ਪੁਲਿਸ ਨੂੰ ਇਤਲਾਹ ਕੀਤਾ ਗਿਆ ਜੀ, ਪੁਲਿਸ ਸਟੇਸ਼ਨ ਹੈਗਾ ਮਜੀਠਾ, ਮਜੀਠਾ ਰੋਡ ਵਾਲਾ, ਪੁਲਿਸ ਨੂੰ ਇਤਲਾਹ ਕੀਤਾ ਗਿਆ, ਪਰ ਪੁਲਿਸ ਨੇ ਅੱਜ ਦਿਨ ਤੱਕ ਕੋਈ ਕਾਰਵਾਈ ਨਹੀਂ ਕੀਤੀ। ਜੇ ਇਹ ਮਰਡਰ ਨਹੀਂ ਹੈ, ਜੇ ਆਪਾਂ ਇਹਨੂੰ ਸੁਸਾਈਡ ਕਹਿੰਦੇ ਆ, ਤੇ ਸੁਸਾਈਡ ਦੀ ਰਿਪੋਰਟ ਵੀ ਸਰ ਪੁਲਿਸ ਨੂੰ ਦੇਣੀ ਜ਼ਰੂਰੀ ਹੈ ਜੀ। ਇੱਕ 17 ਸਾਲ ਦੀ ਨਾਬਾਲਿਗ ਬੱਚੀ ਨੇ ਜੇ ਇਹ ਕਦਮ ਚੁੱਕਿਆ ਵੀ ਆ, ਜੇ ਆਪਾਂ ਫੋਰ ਦਾ ਸੈਕਿੰਡ ਮੰਨ ਲਈਏ ਕਿ ਇਹ ਸੁਸਾਈਡ ਹੈ, ਜੇ ਇਹ ਕਦਮ ਚੁੱਕਿਆ ਵੀ ਆ ਤੇ ਕੀ ਲੋੜ ਪਈ? ਉਹਦੇ ਲਈ ਸਾਡੇ ਕੋਲ ਪ੍ਰੋਪਰ ਪ੍ਰੋਵੀਜ਼ਨ ਹੈ ਜਿਹਦੇ ਵਿੱਚ ਆਪਾਂ FIR ਦਰਜ ਕਰ ਸਕਦੀ ਹੈ ਪੁਲਿਸ, ਬਾਅਦ ਚੋਂ ਇਨਵੈਸਟੀਗੇਸ਼ਨ ਕਰ ਸਕਦੀ ਹੈ, ਕਿਉਂਕਿ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਹ ਮਰਡਰ ਹੀ ਕਿ ਸੁਸਾਈਡ।
ਅੱਛਾ, ਤੁਸੀਂ ਜਦੋਂ ਉੱਥੇ ਪਹੁੰਚਦਾ ਜਦੋਂ ਪਰਿਵਾਰ, ਪਰਿਵਾਰ ਦੇ ਘਰ ਦੇ ਬਾਹਰ ਧਰਨਾ ਲਾਇਆ ਜਾਂਦਾ ਵਾ ਸਾਰੇ ਉੱਥੇ, ਇੱਕ ਮਿੰਟ ਜੀ, ਪੂਰਾ ਇਕੱਠ ਹੋ ਜਾਂਦਾ ਉੱਥੇ, ਪਰਿਵਾਰ ਖੁਦ ਵੀਡੀਓ ਬਣਾਉਂਦਾ, ਕੁੜੀ ਜਦੋਂ ਅੰਦਰ ਹੁੰਦੀ ਹੈ, ਤੁਸੀਂ ਕਹਿੰਦੇ ਕਿ ਪੁਲਿਸ ਵਾਲੇ ਤੇ ਦੋ ਮੁਲਾਜ਼ਮ ਆਪ ਹੀ ਲੈ ਕੇ ਚਲੇ ਗਏ ਸੀ, ਇਹ ਪਰਿਵਾਰ ਦੇ ਸਾਹਮਣੇ ਲੈ ਕੇ ਗਏ ਬੋਡੀ?
ਪਰਿਵਾਰ ਸਰ, ਵੀਡੀਓ ਬਣਾਈ ਪਰਿਵਾਰ ਨੇ, ਪਰਿਵਾਰ ਦੀ ਜਿਹੜੀਆਂ ਫੋਟੋਆਂ ਖਿੱਚੀਆਂ ਗਈਆਂ ਨਾ ਪਰਿਵਾਰ ਥਾਣੀ, ਮੇਰੇ ਕੋਲ ਉਹ ਵੀ ਫੋਟੋਆਂ ਹੈਗੀਆਂ, ਮੈਂ ਬਾਅਦ ਚ ਤੁਹਾਡੇ ਨਾਲ ਸ਼ੇਅਰ ਕਰ ਦਾਂਗਾ।
ਨਹੀਂ, ਵੀਡੀਓ ਸਾਰੀ ਹੈਗੀ ਸਾਡੇ ਨਾਲ ਸਾਰੇ।
ਹੈਗੀ ਹੈ ਨਾ ਜੀ। ਇਹ ਜੀ ਜਿਹੜੇ ਕਹਿੰਦੇ ਆ ਜੀ ਪੱਖੇ ਨਾਲ ਲਟਕ ਕੇ ਹੱਤਿਆ ਹੋਈ ਆ, ਜਿਹੜੇ ਘਰ ਵਾਲੇ ਕਹਿੰਦੇ ਆ, ਉਹ ਪੱਖੇ ਦੀ ਹਾਲਤ ਵੇਖੋ ਜੀ, ਲਟਕ ਕੇ ਇਹ ਹਾਲਤ ਹੁੰਦੀ, ਬਿਲਕੁਲ ਸਹੀ ਪੱਖਾ।
ਮੇਰਾ ਸਵਾਲ ਸਰ ਇਹ ਵਾ ਕਿ ਤੁਸੀਂ ਕਹਿੰਦੇ ਕਿ ਉਹ ਆਪੇ ਬੋਡੀ ਲੈ ਕੇ ਚਲੇ ਗਏ, ਪਰ ਜਿੱਥੇ ਆਪਾਂ ਸਪੋਟ ਤੇ ਪਹੁੰਚੇ ਸੀ ਉਦੋਂ ਪਰਿਵਾਰ ਵੀ ਹੈਗਾ ਸੀ ਜਦੋਂ ਬੋਡੀ ਲੈ ਕੇ ਗਏ ਸੀ।
ਸਰ, ਪਰਿਵਾਰ ਦੇ ਬੰਦੇ ਜ਼ਰੂਰ ਹੈਗੇ ਹੀ, ਬਟ ਉਹਨਾਂ ਨੂੰ ਨਾਲ ਇਨਵੋਲਵ ਨਹੀਂ ਕਰਾਇਆ ਗਿਆ, ਉਹਨਾਂ ਨੂੰ ਦੂਜੀ ਗੱਡੀ 'ਚ ਲੈ ਕੇ ਆਇਆ ਗਿਆ ਕਿ ਉਹਨਾਂ ਨੂੰ ਪਤਾ ਨਾ ਲੱਗੇ ਕੀ ਹੋ ਰਿਹਾ। ਠੀਕ ਹੈ ਜੀ। ਉਸ ਤੋਂ ਬਾਅਦ ਮੇਰੇ ਕੋਲ ਫੋਟੋਗ੍ਰਾਫਸ ਹੈ ਕਿ ਜਿਹਦੇ ਵਿੱਚ ਜੇ ਆਪਾਂ ਸੱਚੇ ਆ ਜੀ, ਤੇ ਘਰ ਦੇ ਕੈਮਰੇ ਵੀ ਉਸੇ ਦਿਨ ਤੋਂ ਬਾਅਦ ਡਿਸੇਬਲ ਕੀਤੇ ਜਾਂਦੇ ਆ ਜੀ।
ਤੁਹਾਡਾ ਸ਼ੱਕ ਕਿਹਦੇ ਤੇ ਜਾਂਦਾ ਹੈ? ਘਰ ਵਾਲਿਆਂ ਤੇ ਜਾਂ ਫਿਰ ਇਹਨਾਂ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ ਕਿ ਇੱਕ ਮੁੰਡਾ ਉੱਥੇ ਕੰਮ ਕਰਦਾ ਸੀ ਪ੍ਰਵਾਸੀ, ਉਹ ਜਿਹੜਾ ਤੰਗ ਪਰੇਸ਼ਾਨ ਕਰਦਾ ਸੀ ਤੇ ਉਹਦੇ ਕਰਕੇ ਵੀ ਹੋਇਆ, ਇਹਨਾਂ ਦਾ ਬਿਆਨ ਵਾ,
ਸਰ, ਜੋ ਸਬੂਤ ਮੈਂ ਵੇਖੇ ਆ ਜੀ, ਤੇ ਜੋ ਮੈਂ ਆ ਫੋਟੋਗ੍ਰਾਫਸ ਵਿਖਾ ਰਿਹਾ ਜੀ, ਮੈਨੂੰ ਨਹੀਂ ਲੱਗਦਾ ਜੀ ਕਿ ਇਹ ਸੁਸਾਈਡ ਹੈ। ਠੀਕ ਹੈ ਜੀ, ਮੈਨੂੰ ਇਹ ਸੁਸਾਈਡ ਨਹੀਂ ਲੱਗ ਰਿਹਾ, ਕਿਉਂਕਿ ਆਪਾਂ ਜੇ ਸੁਸਾਈਡ ਹੋਵੇ ਤੇ ਆਪਾਂ ਲੇਟ 11 ਵਜੇ ਫੋਨ ਕਰ ਰਹੇ ਹਾਂ ਘਰਦਿਆਂ ਨੂੰ। ਠੀਕ ਹੈ ਜੀ, ਨਾਲ ਕੁੜੀ ਇੱਕ ਦਿਨ ਪਹਿਲਾਂ ਪੂਰੀ ਖੁਸ਼ ਹੈ, ਆਪਣੀ ਵੀਡੀਓ ਕਾਲ ਕਰ ਰਹੀ ਘਰ, ਉਹ ਖੁਸ਼ ਨਾ ਹੋਵੇ? ਜੇ ਸੁਸਾਈਡ ਕਰੇ ਤੇ ਉਹ ਖੁਸ਼ ਨਾ ਹੋਵੇ? ਉਸ ਤੋਂ ਬਾਅਦ ਸਰ ਸਡਨਲੀ ਆਪਾਂ ਆਪਣੇ ਘਰ ਦੇ ਕੈਮਰੇ ਡਿਸੇਬਲ ਕਰ ਦਿੰਦੇ ਆ ਤੇ ਸਡਨਲੀ ਸਰ ਸਭ ਤੋਂ ਵੱਡੀ ਗੱਲ ਕਿ ਇਹ ਸੁਸਾਈਡ, ਜਿਹਨੂੰ ਇਹ ਵਾਕਿਆ ਨੂੰ ਸੁਸਾਈਡ ਨਹੀਂ ਕਿਹਾ ਜਾ ਸਕਦਾ। ਜੇ ਸੁਸਾਈਡ ਹੈ ਤੇ ਪੁਲਿਸ ਨੂੰ ਦਰਖਾਸਤ ਦਿਓ ਜੀ ਕਿ ਸਾਡੇ ਘਰ 'ਚ ਆ ਹੋਇਆ, ਪੁਲਿਸ ਦਰਖਾਸਤ ਨੋਟ ਕਰੇ, DDR diary ਤੇ ਨੋਟ ਕਰੇ ਜਾਂ FIR ਦਰਜ ਕਰੇ ਕਿ ਕਿਉਂ।
ਤੁਹਾਡਾ ਸਵਾਲ ਹੈ ਕਿ ਤੁਹਾਡਾ ਸ਼ੱਕ ਪਰਿਵਾਰ ਤੇ ਜਾਂਦਾ ਪਿਆ ਕੋਠੀ ਵਾਲੇ ਤੇ, ਜਾਂ ਫਿਰ ਜਿੰਨਾ ਇਹਨਾਂ ਨੇ ਬਿਆਨ ਦਿੱਤਾ ਸੀ ਕਿ ਮੁੰਡਾ ਤੰਗ ਕਰਦਾ ਸੀ ਉਹ ਤੇ ਜਾਂਦਾ ਪਿਆ?
ਨਹੀਂ ਜੀ, ਪਰਿਵਾਰ ਤੇ ਜੀ, ਪਰਿਵਾਰ ਤੇ, ਕੋਠੀ ਵਾਲਿਆਂ ਦੇ, ਹਾਂਜੀ ਬਿਲਕੁਲ ਜੀ।
ਉਹਨਾਂ ਨੇ ਮਾਰਿਆ?
ਹਾਂਜੀ, ਹਾਂਜੀ, ਉਹਨਾਂ ਨੇ ਮਾਰਿਆ ਜੀ, ਕਿਉਂਕਿ ਸਰ ਉਹਨਾਂ ਦੀ ਲੈਂਡ ਉਹਨਾਂ ਦੀ ਹੈ ਜੀ, ਜਿੱਥੇ ਜਿੱਥੇ ਇਹ ਘਟਨਾ ਹੋਈ ਹੈ, ਉਹ ਲੈਂਡ ਉਹਨਾਂ ਦੀ ਹੈ ਜੀ। ਤੇ ਨਾਲ ਸਰ, ਡਿਸੇਬਲ ਕੈਮਰੇ ਕਰਨੇ ਨਹੀਂ ਬਣਦੇ। ਜੇ ਪਰਿਵਾਰ ਸੱਚਾ ਹੈ ਤੇ ਅਗਲੇ ਦਿਨ ਉਹਨਾਂ ਨੇ ਦਰਖਾਸਤ ਕਿਉਂ ਨਹੀਂ ਦਿੱਤੀ ਜੀ ਪੁਲਿਸ ਨੂੰ? ਅੱਜ ਦਿਨ ਤੱਕ ਦਰਖਾਸਤ ਨਹੀਂ ਦਿੱਤੀ। ਤੇ ਪੁਲਿਸ ਵੀ ਪਤਾ ਨਹੀਂ ਕਿਉਂ ਅੱਜ ਦਿਨ ਤੱਕ ਕੋਈ ਕਾਰਵਾਈ ਨਹੀਂ ਕੀਤੀ। ਪੁਲਿਸ ਨੂੰ ਸਾਡੇ ਵੱਲੋਂ ਬਹੁਤ ਵਾਰੀ ਕਿਹਾ ਗਿਆ ਕਿ ਵਾਕਿਆ ਹੋਇਆ ਆ, ਇਸ ਤਰ੍ਹਾਂ ਚਲਾਨ ਲੈ ਕੇ ਗਏ ਆ, ਆਪਾਂ ਉੱਥੋਂ ਉਹਨਾਂ ਦੀ ਬੋਡੀ ਭੇਜੀ ਆ। ਬਾਅਦ ਚੋਂ ਉਹਨਾਂ ਨੇ ਉਹਨਾਂ ਦੀ ਬੋਡੀ ਪੋਸਟਮਾਰਟਮ ਲਈ ਅਸੀਂ ਭੇਜੀ, ਜਦ ਕਿ ਇਹ ਪੁਲਿਸ ਦਾ ਕੰਮ ਹੈ ਸਾਰਾ। ਫਿਰ ਇਹਨਾਂ ਚੀਜ਼ਾਂ ਨੂੰ ਵੇਖ ਕੇ ਸਰ ਇਹ ਲੱਗਦਾ ਹੈ ਕਿ ਇਹ ਸੁਸਾਈਡ ਨਹੀਂ ਹੈ ਜੀ। ਜੇ ਪੁਲਿਸ ਨੂੰ ਰਿਪੋਰਟ ਵੀ ਨਹੀਂ ਕਰਦੇ ਦੇ ਸਕਦੇ, ਜੇ ਸੁਸਾਈਡ ਹੋਵੇ ਰਿਪੋਰਟ ਦੇਣ, ਤੇ ਮੈਂ ਨਹੀਂ ਮੰਨਦਾ ਜੀ ਕਿ ਇਹ ਸੁਸਾਈਡ
ਕਿੰਨੇ ਸਾਲ ਤੋਂ ਕੰਮ ਕਰਦੇ ਸੀ ਕੁੜੀ ਉਸ ਕੋਲ?
ਸਰ, ਸਾਲ ਨਹੀਂ ਮੈਨੂੰ ਪਤਾ, ਕਾਫੀ ਦੇਰ ਤੋਂ ਕੰਮ ਕਰਦੀ ਸੀ।
2, 4, 5 ਸਾਲ ਹੋ ਗਏ ਹੁਣ?
ਐਸਟੀਮੇਟ
2 ਸਾਲ, 2 ਸਾਲ।
2 ਸਾਲ ਤੋਂ ਕੰਮ ਕਰਦੀ।
ਪਰਿਵਾਰ ਨੇ ਤੁਹਾਨੂੰ ਇਹ ਦੱਸਿਆ ਕੁਝ ਵੀ ਮੈਨੂੰ ਕਰਦਾ ਵਾ ਜਾਂ ਇਸ ਤਰ੍ਹਾਂ ਦੀ
ਨਹੀਂ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ ਜੀ, ਕਦੇ ਨਹੀਂ ਕਿਹਾ ਜੀ। ਕੁੜੀ ਖੁਸ਼ ਬੜੀ ਸੀ। ਮੈਂ ਤੁਹਾਨੂੰ ਦੱਸ ਰਿਹਾ ਕਿ ਘਟਨਾ ਤੋਂ ਇੱਕ ਦਿਨ ਰਾਤ ਪਹਿਲਾਂ ਕੁੜੀ ਨੇ ਵੀਡੀਓ ਕਾਲ ਕੀਤੀ ਆ ਹੱਸਦੇ ਖੇਡਦੇ ਆ, ਪ੍ਰੋਪਰ ਸਾਰਾ ਮਤਲਬ ਉਹਨਾਂ ਨੇ ਪ੍ਰੋਪਰ ਗੱਲ ਕੀਤੀ ਆ ਘਰਦਿਆਂ ਨਾਲ। ਬਟ ਇਹ ਕੁਝ ਪਹਿਲੂ ਇਦਾਂ ਦੇ ਹੈਗੇ ਆ ਜਿਨ੍ਹਾਂ ਨੂੰ ਆਪਾਂ ਵੇਖਾਂਗੇ ਤੇ ਸਾਨੂੰ ਇਹ ਸੁਸਾਈਡ ਨਹੀਂ ਲੱਗੇਗਾ। ਠੀਕ ਹੈ ਜੀ। ਮੇਰੀ ਇਸ ਪ੍ਰੈਸ ਕਾਨਫਰੰਸ ਰਾਹੀਂ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ, ਆਪਣੇ ਸੀਐਮ ਸਾਹਿਬ ਤੇ ਪ੍ਰੈਜ਼ੈਂਟ ਸਰਕਾਰ ਤੋਂ ਇਹੋ ਹੀ ਹੈਗੀ ਹੈ ਜੀ, ਰਿਕੁਐਸਟ ਹੈ ਜੀ ਕਿ ਇਸ ਇਨਵੈਸਟੀਗੇਸ਼ਨ ਨੂੰ ਫੇਅਰਲੀ ਕੀਤਾ ਜਾਵੇ ਡੀਲ। ਠੀਕ ਹੈ ਜੀ। ਅਸੀਂ ਕਹਿੰਦੇ ਆ ਕਿ ਜੀ justice delayed is justice denied, ਪਰ ਜਸਟਿਸ ਡਿਲੇ ਉਦੋਂ ਹੋਏਗਾ ਜੀ ਜਦੋਂ ਜਸਟਿਸ ਨੂੰ ਆਪਾਂ ਸ਼ੁਰੂ ਕਰਾਂਗੇ। ਜਦੋਂ ਅਸੀਂ ਦਰਖਾਸਤ ਨਹੀਂ ਸ਼ੁਰੂ ਕਰਨ ਦੇ, ਪੁਲਿਸ ਇਨਵੈਸਟੀਗੇਸ਼ਨ ਨਹੀਂ ਕਰਨ ਦੀ, ਉਹ ਡਿਲੇ 'ਚ ਨਹੀਂ ਆਂਦਾ ਜੀ। ਉਹ ਆਂਦਾ ਕਿ ਆਪਾਂ ਜਸਟਿਸ ਦੇ ਹੀ ਨਹੀਂ ਰਹੇ ਉਹਨਾਂ ਨੂੰ।
ਪੋਸਟਮਾਰਟਮ ਦੀ ਰਿਪੋਰਟ ਆ ਗਈ ਹੈ? ਰਿਪੋਰਟ
ਪੋਸਟਮਾਰਟਮ ਰਿਪੋਰਟ ਜਲਦੀ ਆਏਗੀ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ।
ਐਸਪੀ ਹਰਪਾਲ ਸਿੰਘ ਦਾ ਕਹਿਣਾ ਹੈ ਕਿ ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਇਦਾਂ ਮੈਂ ਕਿਸੇ ਪਰਚੇ 'ਚ ਇਦਾਂ ਨਹੀਂ ਵੇਖਿਆ ਜੀ। ਜਦੋਂ ਵੀ ਇੱਕ ਘਟਨਾ ਹੁੰਦੀ ਹੈ, ਜੋ ਹੁੰਦਾ ਹੈ ਸਾਹਮਣੇ, ਉਹ ਨਾਲ ਹੀ ਪੁਲਿਸ ਨੂੰ ਡੀਡੀਆਰ ਰਿਪੋਰਟ ਜਾਂ ਐਫਆਈਆਰ ਕੱਟਣੀ ਪੈਂਦੀ ਆ। ਉਹ ਉੱਤੇ ਬਾਅਦ ਚੋਂ ਭੇਜ ਦਿੰਦੇ ਆ ਰਿਪੋਰਟ, ਰੁਕਾ ਬਣਾ ਕੇ ਭੇਜ ਦਿੰਦੇ ਆ ਪੋਸਟਮਾਰਟਮ ਲਈ। ਇਹ ਥੋੜੀ ਹੁੰਦਾ ਕਿਸੇ ਕੇਸ 'ਚ ਆ ਵੇਖਿਆ ਆਪਾਂ ਕਿ ਪੋਸਟਮਾਰਟਮ ਤੋਂ ਬਾਅਦ ਪੁਲਿਸ ਐਫਆਈਆਰ ਕੱਟਣ ਦੀ ਜਾਂ ਡੀਡੀਆਰ ਨੰਬਰ ਕੱਟਣ ਦੀ ਹੈ?
ਤੁਹਾਡੇ ਕਹਿਣ ਦਾ ਮਤਲਬ ਕਿ ਛੋਟੀ ਐਫਆਈ ਯਾਨੀ ਕਿ 174 ਜਿਹੜੀ ਕਾਰਵਾਈ ਉਹ ਹੋਣੀ ਚਾਹੀਦੀ ਹੈ।
ਕੁਛ ਨਹੀਂ ਜੋ, ਕੁਛ ਨਹੀਂ, ਪੁਲਿਸ ਨੇ ਕੁਛ ਨਹੀਂ ਕੀਤਾ ਜੀ ਅੱਜ ਦਿਨ ਤੱਕ।
174 ਹੀ ਹੋਇਆ।
ਹਾਂਜੀ, ਪੋਸਟਮਾਰਟਮ ਕਰਵਾਇਆ ਗਿਆ ਜੀ ਸਾਡੇ ਵੱਲੋਂ ਜ਼ੋਰ ਪਾ ਕੇ, ਬਟ ਪੁਲਿਸ ਨੇ ਅੱਜ ਦਿਨ ਤੱਕ ਸਾਡਾ ਸਾਥ ਨਹੀਂ ਦਿੱਤਾ।
ਜਦੋਂ ਇਹਨਾਂ ਨੇ ਧਰਨਾ ਲਾਇਆ, ਉਦੋਂ ਇਹਨਾਂ ਨਾਲ ਉਹਨਾਂ ਦੀ ਗੱਲ ਹੋਈ ਹੈ, ਐਸਪੀ ਦਾ ਹੀ ਨਾ, ਇਹਨਾਂ ਨਾਲ ਗੱਲ ਹੋਈ ਹੈ ਵੀ ਤੁਸੀਂ ਬੋਡੀ ਲੈ ਕੇ ਜਾਓ, ਪੋਸਟਮਾਰਟਮ ਵਗੈਰਾ ਕਰਾਓ, ਸੰਸਕਾਰ ਕਰੋ, ਸੰਸਕਾਰ ਕਰੋ ਤੇ ਜੋ ਬਣਦੀ ਕਾਰਵਾਈ ਕੀਤੀ
ਤੇ ਇਹ ਆਪਣੇ ਹੱਥੀਂ ਲੈ ਕੇ ਗਏ, ਕੈਮਰੇ ਦੇ ਸਾਹਮਣੇ ਲੈ ਕੇ ਗਏ।
ਸਰ, ਮੈਂ ਇੱਕ ਚੀਜ਼ ਕਹਿਣਾ ਚਾਹਾਂਗਾ ਜੀ, ਆਪਾਂ ਇਹ ਐਗਜ਼ਾਮਪਲ ਨਹੀਂ ਸੁਸਾਇਟੀ ਸੈੱਟ ਕਰਨਾ ਚਾਹੁੰਦੇ ਕਿ ਜੀ ਸਾਡੇ ਕੋਲ ਪੈਸੇ ਆ ਤੇ ਆਪਾਂ ਜੋ ਮਰਜ਼ੀ ਕਰ ਸਕਦੇ ਹਾਂ।
ਜਾਏਗੀ। ਮੈਂ ਮੌਕੇ ਤੇ ਸਾਂ ਉਦੋਂ।
ਠੀਕ ਹੈ ਜੀ। ਜੇ ਕੋਲ ਪੈਸਾ ਜਾਂ ਪਾਵਰ ਹੈ ਨਾ ਸਰ, ਉਹ ਕੁਝ ਵੀ ਕਰਵਾ ਸਕਦਾ, ਘਰਦਿਆਂ ਕੋਲੋਂ ਵੀ ਕੁਝ ਵੀ ਕਰਵਾ ਸਕਦਾ ਜੀ।
ਇੱਕ ਵਕੀਲ ਸਾਹਿਬ ਹੋਰ ਦੱਸਣਾ, ਤੁਸੀਂ ਸਪੋਟ ਦੇਖਿਆ ਹੋਣਾ, ਤੁਹਾਨੂੰ ਕਿਹੜੇ ਉੱਥੇ ਲੱਗਦਾ ਕਿ ਮਰਡਰ ਹੈਗਾ ਜਾਂ ਸੁਸਾਈਡ ਹੈਗਾ? ਤੁਹਾਨੂੰ ਕਿਹੜੇ ਕਲੂਜ਼ ਹੈਗੇ ਜਿਹੜੇ ਜਾਂ murder
Sir, there are some clues like ਪਹਿਲੇ ਨੰਬਰ ਤੇ ਕਲੂ ਆ ਜੀ, ਪੱਖਾ ਵੇਖਣਗੇ, ਉਹਦੇ ਕਮਰੇ ਦੀ ਹਾਲਤ ਵੇਖਣਗੇ, ਉਹ ਸੁਸਾਈਡ ਵਾਲੀ ਨਹੀਂ ਲੱਗਦੀ ਜੀ। ਦੂਜੀ ਗੱਲ, ਘਰਦਿਆਂ ਵੱਲੋਂ ਕੋਈ ਵੀ ਕੰਪਲੇਂਟ ਨਹੀਂ ਦਿੱਤੀ ਜਾਂਦੀ। ਬਿਨਾਂ ਕੰਪਲੇਂਟ ਕੀਤਾ, ਬਿਨਾਂ ਪੁਲਿਸ ਨੂੰ ਇਤਲਾਹ ਕੀਤਿਆਂ ਆਪਾਂ ਬੋਡੀ ਕਿਵੇਂ ਜਲਾ ਸਕਦੇ ਕਿਸੇ ਦੀ? ਕਿਸੇ ਆਪਾਂ ਨੂੰ ਕਾਨੂੰਨ ਨੇ ਪਾਵਰ ਦਿੰਦਾ ਜੀ?
ਤੀਸਰੀ ਗੱਲ ਸਰ, ਜਿਹੜੇ ਘਰ ਦੇ ਜਿੰਨੇ ਵੀ ਕੈਮਰੇ ਆ, ਉਸ ਤੋਂ ਬਾਅਦ ਕਿਉਂ ਡਿਸੇਬਲ ਕਰ ਦਿੱਤੇ ਜਾਂਦੇ ਆ? ਡਿਸੇਬਲ ਇਸੇ ਕਰਕੇ ਕਰ ਦਿੱਤੇ ਜਾਂਦੇ ਆ ਕਿ ਉਸ ਵੀਡੀਓ 'ਚ ਆਵੇ ਨਾ ਕਿ ਕੀ ਹੋਇਆ, ਘਟਨਾ ਹੋਈ।
ਇਹ ਸਭ ਕਹਿੰਦੇ ਵੀ ਦੋ ਮੁਲਾਜ਼ਮ ਹੈਗੇ ਸੀ ਪੁਲਿਸ ਵਾਲੇ।
ਹਾਂਜੀ।
ਬਕਾਇਦਾ ਉੱਥੇ ਐਸਐਚਓ, ਆਪਾਂ ਉਹਨਾਂ ਦੀ ਇੰਟਰਵਿਊ ਕੀਤੀ ਹੋਈ, ਚੱਲਦੀ ਪਈ ਆ। ਐਸਐਚਓ ਨਾਲ ਹੋਰ ਏਐਸਆਈ, ਸਬ ਇੰਸਪੈਕਟਰ ਸਾਰੇ ਉੱਥੇ ਪਹੁੰਚੇ, ਉਹਨਾਂ ਦੀ ਇੰਟਰਵਿਊ ਕੀਤੀ। ਤੁਸੀਂ ਕਹਿੰਦੇ ਵੀ ਸਿਰਫ ਦੋ ਮੁਲਾਜ਼ਮ ਦੇ
ਸਰ, ਕਿੱਥੇ ਇੰਟਰਵਿਊ ਕੀਤੀ ਪਹਿਲਾਂ ਮੈਨੂੰ ਯਾਦ ਦੱਸੋ। ਸੰਸਕਾਰ ਉੱਥੇ ਜਿੱਥੇ ਸੰਸਕਾਰ ਹੋ ਰਿਹਾ?
ਹਾਂਜੀ, ਨਹੀਂ, ਨਹੀਂ, ਘਰ ਦੇ ਵਿੱਚ ਜਦੋਂ ਬੋਡੀ ਕੱਢੀ ਗਈ।
ਘਰ ਦੇ ਵਿੱਚੋਂ ਕੀਤੀ ਗਈ ਹੋਊਗੀ ਸਰ। ਮੈਂ ਗੱਲ ਕਰ ਰਿਹਾ ਸੰਸਕਾਰ ਦੀ, ਜਿਹਦੇ ਬਾਰੇ ਕਿਸੇ ਨੇ ਨਹੀਂ ਕੀਤਾ। ਸੰਸਕਾਰ ਕਿੱਦਾਂ ਹੋ ਸਕਦਾ ਸਰ ਬੋਡੀ ਦਾ, ਜਦੋਂ ਆਪਾਂ ਨੂੰ ਇਹ ਨਹੀਂ ਪਤਾ ਸੁਸਾਈਡ ਹੈ ਕਿ ਮਰਡਰ ਆ? ਆਪਾਂ ਬਿਨਾਂ ਪੋਸਟਮਾਰਟਮ ਤੇ ਕਿਵੇਂ ਬੋਡੀ ਜਲਾ ਸਕਦੇ ਹਾਂ? ਪਹਿਲਾਂ ਮੈਨੂੰ ਆਹ ਦੱਸੋ।
ਸੰਸਕਾਰ ਇਹਨਾਂ ਦੇ ਰਜ਼ਾਮੰਦੀ ਨਾਲ ਨਹੀਂ ਹੋਇਆ?
ਨਹੀਂ ਜੀ, ਰਜ਼ਾਮੰਦੀ ਨਾਲ ਕਿੱਥੇ ਹੋਇਆ ਜੀ? ਰਜ਼ਾਮੰਦੀ ਨਾਲ ਹੁੰਦਾ ਹੈ ਤੇ ਆਪਾਂ ਇੱਥੇ ਬੈਠੇ ਹੋਣਾ ਸੀ ਸਰ।
नहीं, रजामंदी हमें नहीं, कुछ नहीं हुआ।
हम लोग
हम लोग अंदर ही रहा, लेके हुआ था।
लेके आके चल गए गाड़ी में। हम लोग सारे
ਕੀ ਲੱਗਦਾ ਕਿ ਪੁਲਿਸ ਨੂੰ ਕਾਹਲੀ ਕਾਹਲੀ ਸੀ ਸੰਸਕਾਰ ਕਰਨ ਦੀ?
ਸਰ, ਇਹ ਤੇ ਪ੍ਰੋਪਰ ਜੇ ਇਨਵੈਸਟੀਗੇਸ਼ਨ ਹੋਏਗੀ।
उन्होंने हमको लड़की का छुए नहीं दिया है। जब पंखे में टंगी थी तो उसका एक पाँव जमीन में था, ऐसे रहा, एक ही पाँव जमीन में रखा है, ऐसे।
ਅਰੇ ਭਾਈ ਭਾਈ।
पूरा घर जमीन पे।
जमीन में घर।
ਦੇਖੀ ਜੀ, ਆਹ
ਲੱਗਦਾ ਨਹੀਂ ਇਹ ਗਰੀਬਾਂ ਨੂੰ ਇਹਨੂੰ ਇਨਸਾਫ ਨਹੀਂ ਮਿਲਦਾ ਲੱਗਦਾ।
ਸਰ, ਪੈਸਾ ਤੇ ਪਾਵਰ ਨਾਲ ਤੁਸੀਂ, ਆਪਾਂ ਇਹੋ ਹੀ ਸਰ ਐਗਜ਼ਾਮਪਲ ਸੈੱਟ ਨਹੀਂ ਹੋਣ ਦਿੰਦੇ। Being a human being society the, being ਅ ਵਕੀਲ, ਆਪਾਂ ਇਹ ਐਗਜ਼ਾਮਪਲ ਨਹੀਂ ਸੈੱਟ ਹੋਣ ਦੇਣਾ ਚਾਹੁੰਦੇ ਕਿ ਪੈਸੇ ਦੇ ਪਾਵਰ ਨਾਲ ਤੁਸੀਂ ਕੁਝ ਵੀ ਕਰ ਸਕਦੇ ਹੋ।
ਅੱਜ ਅਸੀਂ ਦੇਖੀ ਪਾਵਰ ਹੈ ਜੀ।
ਤੇ
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਜੇ, ਕਿਸ ਤਰ੍ਹਾਂ ਦੀ ਜਾਂਚ ਤੁਸੀਂ ਲਵਾਉਣਾ ਚਾਹੁੰਦੇ ਜੇ, ਕਿਸ ਤਰੀਕੇ ਦੀ ਜਾਂਚ ਦੀ ਮੰਗ ਕਰਦੇ ਹੋ?
ਸਰ, ਸਾਡੀ ਮੰਗ ਤੇ ਹੈ ਕਿ ਇਹਨੂੰ ਹਾਇਰ ਅਫੀਸ਼ੀਅਲ ਇਹਨੂੰ ਡੀਲ ਕਰਨ, ਸੀਬੀਆਈ ਜਾਂਚ ਕਰਨ, ਸੀਬੀਆਈ ਜਾਂਚ ਦੇ ਵੀ ਆਰਡਰ ਕਰਨ, ਕਿਉਂਕਿ ਜੇ ਸਾਡਾ ਪੁਲਿਸ ਨੇ ਸਾਥ ਨਹੀਂ ਦਿੱਤਾ, ਇਹਦਾ ਮਤਲਬ ਥੋੜਾ ਕੁਝ ਵਿੱਚ ਕੁਝ ਥੋੜਾ ਜਿਹਾ ਹੈਗਾ ਇਦਾਂ ਦਾ ਸੀ। ਸੋ ਅਸੀਂ ਚਾਹੁੰਦੇ ਹਾਂ ਕਿ ਫੇਅਰਲੀ ਪ੍ਰੈਜ਼ੈਂਟ ਸਰਕਾਰ ਤੋਂ, ਸੀਐਮ ਸਾਹਿਬ ਕੋਲੋਂ, ਪ੍ਰੈਜ਼ੈਂਟ ਸਾਡੇ ਅੰਮ੍ਰਿਤਸਰ ਦੇ ਕਮਿਸ਼ਨਰ ਜੀ ਕੋਲੋਂ ਆਪਾਂ ਇਹ ਚਾਹੁੰਦੇ ਹਾਂ ਕਿ ਜੋ ਵੀ ਸਰ ਸੱਚ ਹੈ ਨਾ, ਪ੍ਰੋਪਰ ਇਨਵੈਸਟੀਗੇਸ਼ਨ ਫੇਅਰ ਕਰਕੇ ਤੇ ਸਾਰਿਆਂ ਸਾਹਮਣੇ ਲਿਆਂਦਾ ਜਾਵੇ।
ਠੀਕ, ਠੀਕ, thank you.